ਵੇਖੋ ਜੀ, ਇਹਨਾਂ ਦਿਨਾਂ ਦੇ ਵਿੱਚ ਦੁੱਧ ਪੈਦਾ ਕਰਨਾ ਬਹੁਤ ਹੀ ਔਖਾ ਆ। ਬਰਸਾਤ ਜਿਹੜੀ ਆ ਬਹੁਤ ਜ਼ਿਆਦਾ ਚੱਲ ਰਹੀ ਹੈ ਇਹਨਾਂ ਦਿਨਾਂ ਦੇ ਵਿੱਚ, ਮੀਂਹ ਬਹੁਤ ਜ਼ਿਆਦਾ ਪੈ ਰਿਹਾ ਦੇਖੋ, ਤੇ ਡੰਗਰਾਂ ਵਿਚਾਰਿਆਂ ਦਾ ਬਹੁਤ ਮੰਦਾ ਹਾਲ ਆ ਤੇ ਡੰਗਰਾਂ ਕੋਲੋਂ ਦੁੱਧ ਪੈਦਾ ਕਰਨਾ ਬਹੁਤ ਔਖਾ ਆ। ਠੀਕ ਹੈ ਜੀ। ਬਾਕੀ ਇਹਨਾਂ ਦਿਨਾਂ ਦੇ ਵਿੱਚ ਮੱਖੀ ਮੱਛਰ ਬਹੁਤ ਹੁੰਦਾ ਆ, ਡੰਗਰ ਵਿਚਾਰੇ ਬਹੁਤ ਪਰੇਸ਼ਾਨ ਹੁੰਦੇ ਆ। ਹੱਥ ਜੋੜ ਕੇ ਆਪਣੀ ਤੇ ਇਹੀ ਬੇਨਤੀ ਆ ਕਿ ਜਿਹੜਾ ਅਸਲੀ ਦੁੱਧ ਆ, ਉਸ ਦਾ ਰੇਟ ਆ ਜਿਹੜਾ ਵਧਾਇਆ ਜਾਵੇ, ਤਾਂ ਜੋ ਦੁੱਧ ਪੈਦਾ ਕਰਨ ਲਈ ਕਿਸਾਨ ਵੀ ਤੰਗ ਹੁੰਦੇ ਆ ਜਿਹੜੇ, ਉਹ ਵੀ ਖੁਸ਼ੀ ਖੁਸ਼ੀ ਆਪਣਾ ਅਸਲੀ ਦੁੱਧ ਪੈਦਾ ਕਰਨ ਤੇ ਤੁਹਾਡੇ ਤੱਕ ਪਹੁੰਚਦਾ ਕਰਨ। ਠੀਕ ਹੈ ਜੀ। ਬਾਕੀ ਅਸਲੀ ਦੁੱਧ ਦਾ ਰੇਟ ਆ ਜਿਹੜਾ 100 ਰੁਪਈਏ ਵੀ ਹੋ ਜੇ ਤੇ ਉਹ ਵੀ ਮਤਲਬ ਪੂਰਤੀ ਨਹੀਂ ਕਰਦਾ, ਕਿਉਂਕਿ ਵੰਡ ਬਹੁਤ ਮਹਿੰਗੇ ਆ, ਖੁਰਾਕਾਂ ਬਹੁਤ ਮਹਿੰਗੀਆਂ, ਡੰਗਰ ਢਿੱਲਾ ਮੱਠਾ ਹੋ ਜੇ, ਦਵਾਈਆਂ ਬਹੁਤ ਮਹਿੰਗੀਆਂ। ਇਸ ਕਰਕੇ ਦੁੱਧ ਦਾ ਰੇਟ ਜਿਹੜਾ ਆ।